ਸੋਹਣੀਆ।
ਹਾਂਜੀ ਮੰਮੀ।
ਤੇਰਾ ਕੰਮ ਨਹੀਂ ਮੁੱਕਿਆ?
ਬਸ ਮੰਮੀ, ਥੋੜਾ ਹੀ ਰਹਿ ਗਿਆ, ਸਲੈਬਸ ਰਹਿ ਗਈ ਸਾਫ਼ ਕਰਨ ਵਾਲੀ।
ਇੱਧਰ ਆ ਜਰਾ ਕੁ।
ਆ ਗਈ। ਹਾਂਜੀ ਮੰਮੀ।
ਕੰਮ ਵਾਲੀਆਂ ਕੰਮ ਕਰਕੇ ਚਲੀਆਂ ਗਈਆਂ, ਤੇਰਾ ਹਜੇ ਰਸੋਈ ਦਾ ਕੰਮ ਨਹੀਂ ਮੁੱਕਿਆ? ਤੇ
ਬਸ ਮੰਮੀ, ਸਲੈਬ ਤੇ ਭਾਂਡੇ ਬੜੇ ਸੀ, ਉਹ ਦਈ ਸੀ ਲਾਣ ਪੂੰਝ ਕੇ।
ਤੇ ਗੁਰਪ੍ਰੀਤ ਵੀ ਆਉਣ ਵਾਲਾ ਆ।
ਬਸ ਆਉਣ ਹੀ ਵਾਲੇ ਉਹ ਵੀ।
ਇਸ ਤਰ੍ਹਾਂ ਕਰ, ਕੱਪੜੇ ਆਪਣੇ ਚੇਂਜ ਕਰ ਲਾ ਤੇ ਗੁਰਪ੍ਰੀਤ ਆਉਣ ਵਾਲਾ ਆ ਤੇ ਡਾਕਟਰ ਨੇ ਇਹ ਨਾ ਹੋਵੇ ਵੀ ਡਾਕਟਰ ਚਲਾ ਜਾਵੇ ਤੇ ਤੁਸੀਂ ਬਾਅਦ ਚ ਜਾਇਓ, ਤੇ ਦਵਾਈ ਦਾ ਕੋਈ ਨਾਗਾ ਨਹੀਂ ਪੈਣਾ ਚਾਹੀਦਾ।
ਠੀਕ ਹੈ ਮੰਮੀ ਜੀ, ਮੈਂ ਹੁਣੇ ਕਰ ਲੈਣੀ ਚੇਂਜ।
ਨਾ, ਛੇਤੀ ਕਰ ਲੈ।
ਆ ਹੀ ਗਏ?
ਹਾਂ।
ਚਾਹ ਬਣਾਵਾਂ ਕਿ ਪਹਿਲਾਂ ਪਾਣੀ ਪੀਣਾ ਜੀ?
ਇਦਾਂ ਕਰੀਏ, ਚਾਹ ਬਾਅਦ ਚ ਪੀਵਾਂਗੇ ਆ ਕੇ, ਪਹਿਲਾਂ ਮੈਡੀਸਿਨ ਲੈ ਆਈਏ ਕਿਉਂਕਿ ਡਾਕਟਰ ਚੱਲ ਨਾ ਜਾਵੇ, ਸ਼ਾਮਾਂ ਦਾ ਟਾਈਮ ਹੋ ਗਿਆ ਵਾ।
ਚਲੋ ਠੀਕ ਆ, ਨਹੀਂ ਤੇ ਮੈਂ ਚਾਹ ਰੱਖ ਦਿੰਦੀ ਆ ਤੇ ਚੇਂਜ ਕਰਕੇ ਫਿਰ ਮੈਂ ਤੇ ਹੋ ਜਾਣੀ ਤਿਆਰ ਜਲਦੀ।
ਹਾਂ ਹਾਂ, ਇਦਾਂ ਕਰ ਲਓ।
ਚਾਹ ਲੈ ਆਉਣੀ ਫਿਰ।
ਆ ਗਿਆ ਗੁਰਪ੍ਰੀਤ?
ਹਾਂ ਮੰਮੀ, ਆ ਗਏ।
ਆਹੋ, ਤੇ ਫਿਰ ਚਾਹ ਪੀ ਲਾ ਤੇ ਦਵਾਈ ਲੈ ਆਓ ਜਾ ਕੇ, ਨਾਗਾ ਨਾ ਪਵੇ ਦਵਾਈ ਦਾ।
ਚਲੋ ਲੈ ਆਉਂਦੇ ਹਾਂ, ਕੋਈ ਗੱਲ ਨਹੀਂ, ਤਾਂਹੀਓ ਮੈਂ ਟਾਈਮ ਨਾਲ ਆ ਗਿਆ ਥੋੜਾ।
ਆਹੋ, ਤੇ ਡਾਕਟਰ ਨਾ ਚਲਾ ਜਾਵੇ।
ਹਾਂ ਚਲੋ, ਮੈਂ ਲੈ ਆਉਂਦਾ, ਕੋਈ ਗੱਲ ਨਹੀਂ।
ਆਹੋ।
ਠੀਕ ਆ।
ਠੀਕ ਆ। ਜ਼ਿਆਦਾ ਕੁੜੀ ਦਾ ਫੋਨ ਆ ਗਿਆ ਹੈ। ਹੈਲੋ, ਸਤਿ ਸ੍ਰੀ ਅਕਾਲ। ਸੁਣਾ ਕੀ ਹਾਲ ਆ? ਹਾਂ, ਮੁੰਡਾ ਠੀਕ ਠਾਕ ਆ? ਅੱਛਾ, ਆਉਣ ਲੱਗੀ ਆ? ਚੱਲ ਆ ਜਾ ਫਿਰ। ਹਾਂ, ਉਡੀਕਣ ਡਈ ਮੈਂ ਤਾਂ ਕਦੋਂ ਦੀ ਤੈਨੂੰ ਵੀ ਚੱਲ ਕੁੜੀ ਨੇ ਆਉਣਾ ਅੱਜ, ਕੁੜੀ ਨੇ ਆਉਣਾ। ਅੱਛਾ ਅੱਛਾ, ਠੀਕ ਆ, ਤੁਰ ਪਈ ਆ ਤੇ ਚੱਲ ਧਿਆਨ ਨਾਲ ਆਵੀਂ ਸਹਿਜੇ ਸਹਿਜੇ, ਚੰਗਾ। ਆ ਤੇ ਮੁੰਡਾ ਲਿਆਈ ਨਾਲ, ਨਾਲ ਲੈ ਆਉਂਦੀ ਕਿ ਛੱਡ ਕੇ ਆਈ ਘਰ ਨੂੰ?
ਚਲ ਠੀਕ ਆ ਫਿਰ, ਪੇਪਰ ਪੈਣ ਡਏ ਆ, ਚਲੋ ਠੀਕ ਆ ਫਿਰ। ਕੀ ਆਨੀ ਪੁੱਤ? ਉਹ ਨਹੀਂ ਆਉਂਦਾ ਨਾਲ? ਚੱਲ ਨਾ ਆਵੇ, ਉਹਨੇ ਨਹੀਂ ਸੁਧਰਨਾ। ਉਹ ਪਹਿਲੇ ਦਿਨੋਂ ਨਹੀਂ ਸੁਧਰਿਆ, ਹੁਣ ਕਿੱਥੇ ਸੁਧਰਿਆ ਆ। ਇਸ ਤਰ੍ਹਾਂ ਕਰ, ਤੂੰ ਆ ਜਾ, ਆ ਇਕੱਲੀ ਆ ਜਾ ਫਿਰ, ਉਹਨੇ ਨਹੀਂ ਸੁਧਰਨਾ। ਚੱਲ ਠੀਕ ਆ ਫਿਰ, ਚੰਗਾ।
ਮੰਮੀ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਕੁੜੀ ਨੇ ਆਉਣਾ ਸੀ ਤੇ ਨਾਲ ਨਹੀਂ ਤੋਰਨ ਡਿਆ, ਆਂਦਾ ਮੈਂ ਨਹੀਂ ਜਾਣਾ।
ਕੀ ਇਹਨਾਂ ਨਹੀਂ ਨਾਲ ਜਾਣਾ?
ਆਹੋ।
ਇਹਦਾ ਨਹੀਂ ਵੈਸੇ ਕੁਝ ਹੋ ਸਕਦਾ।
ਇਹ ਨਹੀਂ ਸੁਧਰ ਸਕਦਾ ਜੋ ਮਰਜ਼ੀ ਹੋਵੇ।
ਨਹੀਂ ਸੁਧਰਨਾ, ਇੰਨਾ ਕੁ ਅੱਗੇ ਹੋਇਆ ਵਾ। ਚੱਲ ਨਹੀਂ ਆਉਂਦਾ, ਉਹਨੂੰ ਕਿਹਾ ਰਹਿਣ ਦੇ, ਕੋਈ ਨਹੀਂ। ਉਹਨੂੰ ਕਿਹਾ ਤੂੰ ਕੱਲੀ ਆ ਜਾ, ਕੋਈ ਗੱਲ ਨਹੀਂ।
ਆਹੋ, ਮੈਂ ਉਹਨੂੰ ਆਖਿਆ ਮੈਂ ਨਹੀਂ ਆਉਂਦਾ ਤੇ ਨਾ ਆਵੇ ਤੇ ਤੂੰ ਇਕੱਲੀ ਆ ਜਾ।
ਆਹੋ, ਉਹਨੂੰ ਕਿਹਾ ਆ ਜਾ, ਕੋਈ ਗੱਲ ਨਹੀਂ।
ਆਹੋ, ਤੇ ਉਹਨੂੰ ਮੈਂ ਆਖਿਆ ਵੀ ਚੱਲ ਤੇਰਾ ਭਰਾ ਭਰਜਾਈ ਇੱਥੇ ਹੀ ਆ ਹਜੇ ਤੇ ਤੂੰ ਆ ਜਾ ਛੇਤੀ।
ਹਾਂ ਚੱਲ ਕੋਈ ਨਹੀਂ, ਉਡੀਕ ਲੈਂਦੇ 2 ਮਿੰਟ ਉਹਨੂੰ।
ਆਹੋ ਆਹੋ, ਚੱਲ ਉਡੀਕ ਲਓ 10 ਕੁ ਮਿੰਟ। ਚੱਲ ਡਾਕਟਰ ਨੂੰ ਫੋਨ ਕਰਦੇ ਵੀ ਅਸੀਂ ਆਉਂਦੇ ਹਾਂ ਹਟ ਕੇ ਜਰਾ।
ਚਲੋ ਮੈਂ ਕਰ ਦਿੰਦਾ, ਕੋਈ ਗੱਲ ਨਹੀਂ ਫੋਨ।
ਆਹੋ, ਫੋਨ ਕਰ ਦੇ।
ਚੱਲ ਠੀਕ ਆ।
ਚਲੋ ਠੀਕ ਆ ਫਿਰ।
ਵੇਖ ਲਾ, ਦਰਵਾਜ਼ੇ ਖੁੱਲੇ ਆ, ਇਹਨਾਂ ਨੇ ਨਹੀਂ ਸੁਧਰਨਾ। ਆਪ ਕਮਰਿਆਂ 'ਚ ਵੜੇ ਆ ਕਿੱਦਾਂ।
ਗੁਰਪ੍ਰੀਤ, ਬਾਹਰ ਵੇਖ, ਜੋ ਜੋ ਬੜਾ ਬੋਲਣ ਡਿਆ, ਕੋਈ ਆਇਆ ਤਾਂ ਨਹੀਂ ਬਾਹਰ?
ਦੇਖਦਾ ਮੈਂ। ਲੈ, ਭੈਣ ਆ ਗਈ ਆ।
ਹਾਂ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਹਾਂ, ਠੀਕ ਠਾਕ। ਮੰਮੀ ਬੈਠੇ ਹੋ?
ਹਾਂ ਬੈਠੀ, ਆ ਗਿਆ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਤੇ ਕੀ ਗੱਲ, ਸਾਰੇ ਅੰਦਰ ਬੈਠੇ ਤੇ ਬਾਹਰ ਦਰਵਾਜ਼ੇ ਖੁੱਲੇ ਆ, ਘਰ ਭਰਿਆ ਤੇ ਤੁਹਾਨੂੰ ਪਤਾ ਹੀ ਨਹੀਂ ਪਿੱਛੇ ਬਾਹਰ ਕੋਈ ਅਮਲੀ ਉਮਲੀ ਆ ਗਿਆ ਤੇ ਫੇਰ ਕੋਈ ਚੀਜ਼ ਕੋਈ ਚੁੱਕ ਕੇ ਲੈ ਜੇ ਤੇ ਫੇਰ।
ਨਹੀਂ, ਕੋਈ ਨਹੀਂ ਆਉਂਦਾ, ਜੋ ਜੋ ਤਾਂ ਬੜੀ ਵਿੜਕ ਰੱਖਦਾ ਆ, ਇਹ ਤੇ ਕਿਸੇ ਬੰਦੇ ਨੂੰ ਖੰਘਣ ਨਹੀਂ ਦਿੰਦਾ ਕਿਤੇ, ਤੇ ਆਉਣ ਦੀ ਤਾਂ ਬੜੀ ਦੂਰ ਦੀ ਗੱਲ ਆ ਕਿਤੇ।
ਪਰ ਫੇਰ ਵੀ ਬਾਹਰ ਦੀ ਥੋੜੀ ਜਿਹੀ ਬਿਰਕ ਰੱਖਿਆ ਕਰੋ, ਨਹੀਂ ਤਾਂ ਉਹਨਾਂ ਤੇ ਨਾ ਰਿਹਾ ਕਰੋ ਵੀ।
ਨਹੀਂ ਨਹੀਂ, ਉਹ ਬੜਾ ਸਿਆਣਾ ਆ ਜੋ ਜੋ।
ਉਹ ਨਹੀਂ ਨਹੀਂ ਭੈਣ, ਫਿਕਰ ਨਾ ਕਰ, ਜੋ ਜੋ ਉਹਦੇ ਪੂਰਾ ਕਾਇਮ ਆ। ਆ ਤੂੰ ਬਹਿ ਇੱਥੇ, ਚਾਹ
ਠੀਕ
ਆਹੋ
ਪਾਣੀ
ਠੀਕ ਆ।
ਚੱਲ ਬਹਿ ਤੂੰ, ਮੈਂ ਵੀ ਆ ਗਈ ਆ।
ਪਿਆ ਦਈਏ। ਆ ਜਾ ਮੰਮੀ ਤੂੰ ਵੀ, ਚਾਹ ਪਾਣੀ।
ਚੱਲ।
ਹੋਰ ਭੈਣ ਸੁਣਾ, ਠੀਕ ਠਾਕ ਵਾ ਨਾ?
ਹਾਂ, ਸਭ ਵਧੀਆ, ਤੁਸੀਂ ਸੁਣਾਓ?
ਹਾਂ ਜੀ ਭੈਣ, ਆਪਣੇ ਵੀ ਠੀਕ ਆ। ਤੇ ਮੁੰਡੇ ਨੂੰ ਨਾਲ ਲੈ ਆਉਂਦੀ।
ਮੁੰਡੇ ਦੇ ਪੇਪਰ ਚੱਲਣ ਡੇ ਸੀ ਤੇ ਉਹਨੂੰ ਮੈਂ ਪੜ੍ਹਨੇ ਡਾਹ ਕੇ ਆਈ ਸੀ, ਤੇ ਮੈਨੂੰ ਤਾਂ ਅੱਜ ਸਵੇਰੇ ਮੰਮੀ ਦਾ ਫੋਨ ਗਿਆ ਸੀ ਤੇ ਮੇਰਾ ਤਾਂ ਧਿਆਨ ਵਿੱਚ ਹੀ ਕਿ ਮੈਂ ਪਹਿਲਾਂ ਤਾਂ ਸੋਚਿਆ ਵੀ ਸਵੇਰੇ ਜਾਊਂਗੀ, ਪਰ ਫਿਰ ਮੈਂ ਕਿਹਾ ਨਹੀਂ, ਮੈਂ ਹੁਣੇ ਹੋ ਕੇ ਆਉਣਾ, ਪਤਾ ਨਹੀਂ ਕਿਹੜਾ ਜ਼ਰੂਰੀ ਕੰਮ ਆ।
ਅੱਛਾ ਅੱਛਾ। ਆਹ ਮੰਮੀ ਕਹਿਣ ਤਾਂ ਡਏ ਸੀ ਕਿ ਵੀ ਸਵੇਰੇ ਫੋਨ ਕੀਤਾ ਮੈਂ ਤੇ ਭੈਣ ਨੇ ਆਉਣਾ ਵਾ।
ਮੰਮੀ ਕਹੀ ਜਾਂਦੇ ਸੀ ਹੁਣੇ ਆ, ਤੇ ਫਿਰ ਮੇਰਾ ਧਿਆਨ ਵਿੱਚ ਹੀ ਤੇ ਮੈਂ ਕਿਹਾ ਮੈਂ ਜਾਣਾ ਹੀ ਜਾਣਾ।
ਅੱਛਾ। ਹੂੰ। ਹੋਰ ਸੁਣਾ ਭੈਣ, ਭਾਈਏ ਦਾ ਕੀ ਹਾਲ ਵਾ?
ਭਾਈ ਇਹਦਾ ਪਤਾ ਹੀ ਹੈ ਤੁਹਾਨੂੰ, ਉਹ ਕਿੱਥੋਂ ਸੁਧਰਦਾ ਵਾ, ਅੱਧੀ ਲੰਘ ਗਈ ਆ, ਅੱਧੀ ਹੋਰ ਲੰਘ ਜਾਣੀ ਇਦਾਂ ਹੀ, ਕੀ ਕਰਨਾ ਫਿਰ ਮੈਂ।
ਨਹੀਂ ਸੁਧਰਦਾ ਫਿਰ?
ਆਉਣਾ ਤੇ ਵੀਰ ਮੈਂ ਪਰਸੋਂ ਹੀ ਤੇ ਮੈਨੂੰ ਮੰਮੀ ਦਾ ਫੋਨ ਗਿਆ ਸੀ, ਪਤਾ ਨਹੀਂ ਕੀ ਕੰਮ ਆ, ਤੇ ਮੇਰਾ ਸਵੇਰ ਦਾ ਧਿਆਨ ਇਹੋ ਸੀ ਵੀ ਮੈਂ ਹੁਣ ਹੁਣੇ ਚੱਲ ਜਾ, ਹੁਣੇ ਚੱਲ ਜਾ।
ਅੱਛਾ।
ਇਹਨੂੰ ਕਿਹਾ ਤੇ ਇਹ ਵੀ ਨਹੀਂ ਉੱਠਿਆ ਵੀ ਮੈਂ ਨਹੀਂ ਜਾਣਾ ਵੀ, ਤੇ ਹਾਰ ਕੇ ਮੈਂ ਫਿਰ ਕੱਲੀ ਆ ਗਈ। ਹੁਣ ਹਾਰ ਮੈਂ ਹੁਣ ਪੁੱਛ ਕੇ ਤੇ ਆਵਾਂ ਮੰਮੀ ਨੂੰ ਕਿਹੜਾ ਕੰਮ ਆ। ਮੰਮੀ ਕੀ ਕੰਮ ਸੀ?
ਮੰਮੀ, ਕਿਹੜਾ ਏਡਾ ਜ਼ਰੂਰੀ ਕੰਮ ਸੀ ਵੀ ਜਿਹੜਾ ਤੂੰ ਭੈਣ ਨੂੰ ਸੱਦਿਆ ਛੇਤੀ ਨਾਲ?
ਨਹੀਂ, ਕੰਮ ਤਾਂ ਕੋਈ ਨਹੀਂ ਸੀ, ਐਵੇਂ ਮੇਰਾ ਜੀਅ ਨਹੀਂ ਲੱਗਾ ਸੀਗਾ ਤੇ ਐਵੇਂ ਦਿਮਾਗ ਜਿਹਾ ਚਕਰਾ ਗਿਆ ਤੇ ਟੈਨਸ਼ਨ 'ਚ।
ਮੰਮੀ ਜਦੋਂ ਕੰਮ ਹੁੰਦਾ ਕੋਈ ਦੱਸ ਦਿਆ ਕਰ। ਮੈਂ ਹੁਣ ਮੁੰਡਾ ਵੀ ਪਿੱਛੇ ਛੱਡ ਗਿਆ ਸੀ, ਉਹਨੇ ਕਿਹੜਾ ਵੇਖਣਾ, ਉਹ ਤੇ ਆਕੜ 'ਚ ਹੀ ਉਹ ਗੱਲ ਰਹਿ ਜਾਣਾ ਇਹਨੇ ਤੇ।
ਆਹੋ, ਹੈ ਤਾਂ ਇਸ ਤਰ੍ਹਾਂ ਹੀ, ਐਵੇਂ ਦਿਮਾਗ ਮੇਰਾ ਚਕਰਾ ਗਿਆ ਤੇ ਟੈਨਸ਼ਨ ਜੀ ਕੋਈ ਪਈ ਮੈਨੂੰ ਐਵੇਂ, ਪਤਾ ਨਹੀਂ ਕਾਹਦੀ ਪਈ ਹੈ। ਗੁਰਪ੍ਰੀਤ ਕੰਮ ਤੇ ਚਲਾ ਜਾਂਦਾ ਆ ਤੇ ਇਹ ਕੰਮ ਲੱਗੀ ਰਹਿੰਦੀ, ਸਾਰਾ ਦਿਨ ਵਿਹਲੇ ਬੈਠੇ ਰਹੀਦਾ ਆ।
ਉਹ ਤੇ ਮੈਨੂੰ ਪਤਾ ਜਿਹੜੀ ਤੁਹਾਨੂੰ ਟੈਨਸ਼ਨ ਵਾ, ਹੁਣ ਕੀ ਕਰੀਏ ਇਹਦਾ ਹੱਲ?
ਮੰਮੀ, ਮੇਰਾ ਫੋਨ ਆ ਗਿਆ, ਮੈਂ ਫੋਨ ਸੁਣਵਾ, ਨਾਲੇ ਮੈਂ ਸੋਨੀਆ ਨੂੰ ਨਾ ਕਹਿ ਲੱਗਦਾ ਉਹਨੂੰ ਪਤਾ ਨਹੀਂ ਲੱਗਾ ਵੀ ਦੀਦੀ ਆਈ ਹੈ।
ਅੱਛਾ, ਚੱਲ ਜਾ, ਦੱਸਿਆ ਨੂੰ ਜਾ ਕੇ।
ਮੰਮੀ ਕਿਹੜੀ ਗੱਲ ਸੀ ਜਿਹੜੀ ਤੇਰੇ ਕੋਲ ਰਿਹਾ ਹੀ ਨਹੀਂ ਗਿਆ, ਛੇਤੀ ਛੇਤੀ ਆ ਜਾ।
ਦੱਸਾਂ ਕੀ ਤੈਨੂੰ ਦੱਸਾਂ ਪੁੱਤ ਮੈਂ ਗੱਲ।
ਚੱਲ ਚੁੱਪ ਕਰ, ਆ ਗਈ ਆ।
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਬੱਚੇ ਠੀਕ ਠਾਕ?
ਹਾਂ ਠੀਕ ਠਾਕ। ਮੇਰੀ ਗੱਲ ਸੁਣ, ਤੂੰ ਏਦਾਂ ਤੁਰੀ ਫਿਰਦੀ ਆ ਸਿਰ 'ਚ ਗਲ 'ਚ ਚੁੰਨੀ ਪਾ ਕੇ, ਤੈਨੂੰ ਸਿਰ ਤੇ ਲੈ ਲਿਆ ਕਰ ਮਾਸਾ। ਜੇ ਹੁਣ ਇੱਥੇ ਕੋਈ ਆ ਜੇ ਤੇ ਫੇਰ?
ਉਹ ਦੀਦੀ ਮੈਂ ਤਿਆਰ ਹੋਣੀ ਸੀ ਨਾ, ਮੈਂ ਮੈਡੀਸਨ ਲੈਣ ਚੱਲੀ ਤੇ ਕਾਹਲੀ ਕਾਹਲੀ ਮੈਨੂੰ ਚੇਤਾ ਭੁੱਲ ਗਿਆ।
ਤੈਨੂੰ ਤਾਂ ਪਤਾ ਵੱਡੇ ਘਰਾਂ ਦੀ ਨਿਸ਼ਾਨੀ ਆ ਵੀ ਸਿਰ ਢੱਕ ਕੇ ਰੱਖਣਾ, ਨੌਵਾਂ ਧੀਆਂ ਚੰਗੀਆਂ ਨਹੀਂ ਲੱਗਦੀਆਂ ਏਦਾਂ ਤੁਰੀਆਂ ਫਿਰਦੀਆਂ।
ਠੀਕ ਹੈ।
ਸੋਹਣੀਆ, ਚਾਹ ਬਣਾ ਕੇ ਛੇਤੀ ਲੈ ਆ, ਫਿਰ ਦਵਾਈ ਲੈਣ ਚਲੇ ਜਾਓ ਤੁਸੀਂ ਫਿਰ।
ਠੀਕ ਹੈ ਮੰਮੀ।
ਆ ਡਾਕਟਰ ਨਾਲ ਚਲਾ ਜਾਵੇ।
ਲੈ ਹੁਣ ਦਵਾਈਆਂ ਦਵਾਉਂਦੀ ਰਹੀ ਇਹਨੂੰ। ਆਖਿਆ ਸੀ ਨਾ ਮੈਂ ਤੈਨੂੰ ਵੀ ਉਹ ਰਿਸ਼ਤਾ ਵੇਖ ਲਾ, ਉਦੋਂ ਤੇਰੇ ਵੀ ਨੱਕ ਤੇ ਨਹੀਂ ਚੜਿਆ। ਨਹੀਂ ਮੈਂ ਇਹੋ ਹੀ ਕਰਨਾ, ਰਿਸ਼ਤੇਦਾਰੀ ਦਾ ਲਿਹਾਜ਼ ਰੱਖਣਾ ਵਾ, ਹੁਣ ਰੱਖ ਲਿਆ ਨਾ।
ਉਹ ਕੀ ਪਤਾ ਸੀ ਇਸ ਗੱਲ ਦਾ।
ਉਦੋਂ ਮੈਂ ਕਿੰਨਾ ਜ਼ੋਰ ਲਾਇਆ ਸੀ ਕਿਤੇ ਉਹ ਰਿਸ਼ਤਾ ਹੋ ਜਾਂਦਾ ਤੇ ਅੱਜ ਇਹ ਘਰ 'ਚ ਵੀ ਕਿਤੇ ਖੁਸ਼ੀਆਂ ਆਉਂਦੀਆਂ ਹੈ। ਹੁਣ ਇਹਨੂੰ ਦਵਾਈਆਂ ਦਵਾਉਂਦੀ ਰਹਿ।
ਪੁੱਤ, ਇਸੇ ਕਰਕੇ ਤਾਂ ਤੈਨੂੰ ਮੈਂ ਸੱਦਿਆ ਆ। ਵੀਰੋ ਆਈ, ਉਹ ਵੀ ਮੈਨੂੰ ਸਲਾਹ ਦੇਵੇ, ਜੇ ਮਨਜੀਤ ਆਈ ਉਹ ਵੀ ਮੈਨੂੰ ਸਲਾਹ ਦੇਵੇ, ਹੋਰ ਇੱਕ ਦੋ ਜਣੀਆਂ ਉਹ ਆਂਦੀਆਂ ਦੂਜਾ ਵਿਆਹ ਆਪਣੇ ਮੁੰਡੇ ਦਾ ਕਰ ਲਾ। ਮੇਰਾ ਤਾਂ ਨਾ ਸੁਣ ਸੁਣ ਕੇ ਦਿਮਾਗ ਹੀ ਚਕਰਾ ਗਿਆ। ਇਸੇ ਕਰਕੇ ਮੈਂ ਸੱਦਿਆ, ਮੈਂ ਕਿਹਾ ਚੱਲ ਤੂੰ ਆਏਂਗੀ, ਕੋਈ ਗੱਲ ਚੰਗੀ ਦੱਸੇਂਗੀ ਤੇ ਦਿਮਾਗ ਜਰਾ ਕੁ ਹੌਲਾ ਹੋਊਗਾ ਮੇਰਾ।
ਮੰਮੀ ਹੁਣ ਮੈਂ ਤੈਨੂੰ ਕਾਹਦੀ ਸਲਾਹ ਦੇਵਾਂ, ਜਦੋਂ ਸਲਾਹ ਲੈਣ ਦਾ ਟਾਈਮ ਉਦੋਂ ਤੂੰ ਮੇਰੀ ਲਈ ਨਹੀਂ ਆ।
ਦੀਦੀ ਚਾਹ। ਮੰਮੀ ਜਾਈਏ ਅਸੀਂ, ਹਨੇਰਾ ਹੋ ਗਿਆ ਵਾ, ਡਾਕਟਰ ਨੇ ਚੱਲ ਜਾਣਾ।
ਆਹੋ ਜਾਓ ਤੁਸੀਂ, ਆਹੋ ਜਾਓ ਤੁਸੀਂ ਦਵਾਈ ਲੈ ਆਓ, ਹਨੇਰਾ ਨਾ ਹੋ ਜਾਵੇ।
ਠੀਕ।
ਆਹੋ ਜਾਓ, ਕੋਈ ਗੱਲ ਨਹੀਂ, ਕੁੜੀ ਇੱਥੇ ਹੀ ਆ ਰਾਤ ਅੱਜ।
ਮੈਂ ਤੈਨੂੰ ਆਖਿਆ ਸੀ ਨਾ, ਨਾ ਇਹਨਾਂ ਉਦੋਂ ਗੱਲਾਂ 'ਚ ਆ, ਤੂੰ ਰਿਸ਼ਤੇਦਾਰਾਂ ਦੀਆਂ ਗੱਲਾਂ 'ਚ ਆਣ ਕੇ ਤੇ ਹੁਣ ਆਹ ਕੁਝ ਤਾਂ ਨਾ ਕਰਨਾ ਪੈਂਦਾ ਵੀ। ਹੁਣ ਇਦਾਂ ਹੀ ਬੈਠੇ ਰਹਿਣਗੇ, ਦਵਾਈਆਂ ਸਿਰ ਤੇ ਬੈਠੇ ਰਹਿਣਗੇ। ਕੀ ਪਤਾ ਅੱਗੇ ਕਿਸੇ ਨੇ ਰੱਬ ਨੇ ਸੁਣਨੀ ਇਹਨਾਂ ਦੀ ਕਿ ਨਹੀਂ ਸੁਣਨੀ।
ਚੱਲ ਕੀਤਾ ਤੇ ਚੰਗੇ ਵਾਸਤੇ ਸੀਗਾ, ਤੇ ਕੀ ਪਤਾ ਸੀ ਵੀ ਇਹ ਦਵਾਈਆਂ ਤੇ ਕੰਮ ਆ ਜਾਣਾ।
ਮੈਂ ਤਾਂ ਕਹਿੰਦੀ ਉੱਦਾਂ ਚਾਚੀ ਹੁਣੀ ਤੈਨੂੰ ਸਲਾਹਾਂ ਚੰਗੀਆਂ ਦੇ ਕੇ ਗਈਆਂ ਈ। ਮੰਮੀ ਵੇਖ, ਕਰੋੜਾਂ ਦੀ ਜਾਇਦਾਦ ਵਾ ਤੇ ਜੇ ਕੋਈ ਵਾਰਸ ਨਾ ਹੋਊ ਤਾਂ ਕਾਹਦੇ ਜੋਗੀ ਏ ਹੈਂ? ਤੇ ਮੇਰੀ ਗੱਲ ਸੁਣ, ਵੈਸੇ ਚਾਚੀ ਹੁਣੀ ਤੈਨੂੰ ਸਹੀ ਸਲਾਹ ਦਿੱਤੀ ਈ ਉਹਨਾਂ ਨੇ ਵੀ ਤੂੰ ਕਰ ਦੇ ਗੱਲ ਇੱਦਾਂ।
ਕੀ ਕਰਾਂ ਪੁੱਤ, ਇਹ ਆ ਸੁੱਖ ਕਰਮਾਂ ਦਾ, ਜੇ ਕਰਮਾਂ 'ਚ ਸੁੱਖ ਹੁੰਦਾ ਤੇ ਇਹ ਗੱਲਾਂ ਕਿਉਂ ਹੁੰਦੀਆਂ?
ਆ ਇਹ ਤੇ ਗੱਲ ਹੈਗੀ ਆ, ਪਰ ਇਹ ਕਰਮ ਵੀ ਤੇ ਆਪ ਹੀ ਆਂਦੇ ਕਈ ਵਾਰ ਬਣਾਉਣੇ ਪੈਂਦੇ ਆ।
ਇਹ ਗੱਲ ਆ, ਜਿਹੜੇ ਦੁੱਖ ਆ, ਦੁੱਖ ਤੇ ਭੱਜੇ ਆਉਂਦੇ ਆ ਤੇ ਸੁੱਖ ਕਰਮਾਂ ਨਾਲ ਹੀ ਮਿਲਦਾ ਆ।
ਪਰ ਇੰਨੀ ਜਾਇਦਾਦ ਵਾ, ਇਹ ਕਾਹਦੇ ਜੋਗੀ ਆ ਫਿਰ?
ਚਲੋ ਕਦੇ ਨਾ ਕਦੇ ਮਹਾਰਾਜ ਸੁਣੂਗਾ ਹੀ ਨਾ, ਤੇ ਫਿਰ ਵੇਖਦੇ ਆ, ਨਹੀਂ ਤੇ ਫਿਰ ਦੂਜਾ ਚਾਰਾ ਤਾਂ ਹੈਗਾ ਹੀ ਆ।
ਮੈਂ ਤੇ ਕਹਿੰਦੀ ਚੁੱਪ ਕਰਕੇ ਨਾ ਕਰ ਦੇ ਹੈਗਾ, ਜੇ ਇਹਨਾਂ ਦੇ ਸਿਰ ਤੇ ਰਹਿ ਗਈ ਨਾ ਤੇ ਫਿਰ ਇਹੋ ਕੁਝ ਹੀ ਹੱਥ ਰਹਿਣਾ ਹੀ। ਮੰਮੀ, ਇੰਨਾ ਚਿਰ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ ਦਵਾਈ ਲੈਣ, ਤੇ ਕੀ ਦੱਸਦਾ ਇਹਨਾਂ ਨੂੰ ਡਾਕਟਰ?
ਡਾਕਟਰ ਨੇ ਕੀ ਦੱਸਣਾ, ਦਵਾਈ ਦੇਈ ਜਾਂਦਾ ਤੇ ਕੁਛ ਦੱਸਦਾ ਹੈ ਨੀਗਾ। ਮੈਂ ਤਾਂ ਬੜੀ ਸੋਚਾਂ 'ਚ ਪਈ ਆ, ਤੂੰ ਹੀ ਹੀਲਾ ਵਸੀਲਾ ਕਰ ਕੋਈ ਹੁਣ।
ਮੈਂ ਤੇ ਕਰ ਲੂ, ਤੇ ਜਦੋਂ ਹੁਣ ਆਉਂਦੇ ਆ ਨਾ ਦਵਾਈ ਲੈ ਕੇ ਤੇ ਇਹਨਾਂ ਨੂੰ ਪੁੱਛੀ ਵੀ ਇਹਨਾਂ ਨੂੰ ਡਾਕਟਰ ਦੱਸਦਾ ਕੀ ਆ। ਜੇ ਨਹੀਂ ਕੋਈ ਹੱਲ ਨਾ ਤਾਂ ਫਿਰ ਮੈਂ ਹੁਣ ਸਿੱਧੀ ਹੋ ਜਾਂਦੀ ਆ, ਫਿਰ ਮੈਂ ਇਹਦਾ ਹੱਲ ਕੋਈ ਲੱਭੂੰਗੀ ਹੁਣ।
ਆਹੋ ਨਾਲ।
ਹੁਣ ਮੈਂ ਤੇਰੀ ਨਹੀਂ ਸੁਣਨੀ।
ਆ ਚੱਲ ਆ ਜਾਂਦੇ ਤੇ ਫਿਰ ਪੁੱਛਦੇ ਆ ਇਹਨੂੰ ਕੀ ਆਂਦਾ ਡਾਕਟਰ।
ਆਹੋ, ਉਹ ਚਾਚੀ ਹੁਣੀ ਦੀ ਗੱਲ ਮੇਰੇ ਹੁਣ ਦਿਮਾਗ 'ਚ ਬਹਿ ਗਈ ਆ ਤੇ ਹੁਣ ਉਹ ਕੁਝ ਹੋਣਾ ਵਾ ਫਿਰ। ਮੰਮੀ, ਜਦੋਂ ਕੰਮ ਵਾਲੀਆਂ ਕੰਮ ਕਰਕੇ ਚਲ ਜਾਂਦੀਆਂ ਨਾ ਤੇ ਇਹਨੂੰ ਸਵਾਣੀ ਨਾ ਬਣਾ ਕੇ ਬਿਠਾਇਆ ਕਰ ਵੀ, ਠੀਕ ਆ ਨਾ? ਇਹਨੂੰ ਵੀ ਕੰਮ ਡਾਇਆ ਕਰ, ਇਹਨੂੰ ਕੰਮ ਵਾਸਤੇ ਲਿਆਂਦਾ ਵਾ।
ਨਹੀਂ ਚੱਲ ਉਹ ਜਦੋਂ ਚਲੀਆਂ ਜਾਂਦੀਆਂ ਕੰਮ ਕਰਕੇ ਫਿਰ ਚੱਲ ਮਾੜਾ ਮੋਟਾ ਇਹ ਕਰ ਹੀ ਲੈਂਦੀ, ਸਾਰਾ ਇਹੀ ਕਰਦੀ ਮੁੜ ਕੇ। ਤੇ
ਕਰਦੀ ਆ, ਮਗਰੋਂ ਕਿਹੜੀ ਇਹ ਰਾਣੀ ਬਣ ਕੇ ਆਈ ਆ, ਮੈਨੂੰ ਵੀ ਪਤਾ ਇਹਦੇ ਮਗਰ ਕੀ ਕੁਝ ਵਾ।
ਚੱਲ ਹੈ ਕਰਨਾ ਆ, ਕੀ ਕਹਿੰਦੇ ਜੇ ਗਰੀਬ ਘਰ ਦੀ ਆ, ਰੱਬ ਨੇ ਸਾਨੂੰ ਸਾਰਾ ਕੁਛ ਦਿੱਤਾ ਹੀ ਆ ਨਾ।
ਉਹ ਤੇ ਗੱਲ ਹੈਗੀ ਆ। ਹੁਣ ਵੇਖ, ਆਪ ਤੇ ਤੂੰ ਸੇਰ ਲਿਆਂਦੀ ਆ ਤੇ ਮੈਂ ਉੱਥੇ ਸੌ ਸੌ ਢੱਕਣ ਢੱਕਦੀ ਆ। ਇੱਕ ਤੇ ਮੇਰੀ ਗਵਾਂਢਣ ਨੀ ਮੈਨੂੰ ਜੀਣ ਦਿੰਦੀ ਵੀ, ਉਹ ਪੁੱਛਦੀ ਰਹਿੰਦੀ ਆ ਕੀ ਲੈ ਕੇ ਆਈ ਤੇਰੀ ਭਾਬੀ। ਪਤਾ ਨਹੀਂ ਮੈਂ ਕਿੰਨਾ ਕੁ ਝੂਠ ਬੋਲ ਬੋਲ ਕੇ ਨਾ ਤੇ ਉੱਥੇ ਢੱਕਣ ਢੱਕੇ ਆ ਵੀ ਆਹ ਕੁਝ ਆਇਆ ਮੇਰੀ ਭਰਜਾਈ ਦਾ। ਹੁਣ ਤੈਨੂੰ ਤੇ ਪਤਾ ਹੀ ਤੂੰ ਮੈਨੂੰ ਕੀ ਕੁਝ ਦਿੱਤਾ ਵਾ, ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਐਡੇ ਵੱਡੇ ਘਰ ਚੋਂ ਮੈਂ ਗਈ ਆ ਤੇ ਤੂੰ ਲਿਆਂਦੀ ਕਿਹੜੀ ਆ? ਇੱਕ ਅੰਤਰਾ ਗਰੀਬ ਘਰ ਦੀ ਚੁੱਕ ਲਿਆਂਦੀ ਤੇ ਖਾਲੀ ਹੱਥ ਲਿਆਂਦੀ ਉਹ ਵੀ।
ਚੱਲ ਕੋਈ ਗੱਲ ਨਹੀਂ, ਗਰੀਬ ਘਰ ਦੀ, ਰੱਬ ਨੇ ਬੜਾ ਕੁਛ ਵੇਖ ਕਿੱਡਾ ਮਿਹਰ ਆ, ਕਿੱਡਾ ਸੋਹਣਾ ਆ, ਬਹੁਤ ਕੁਛ ਦਿੱਤਾ ਰੱਬ ਨੇ ਆਪਣੇ ਘਰ।
ਮਹਿਲ ਤੇ ਹੈਗਾ ਵਾ, ਹੁਣ ਇੱਥੇ ਵੀ ਖੁਸ਼ੀਆਂ ਹੋਣ ਤੇ ਫੇਰ ਹੀ ਮਹਿਲ ਸੋਹਣੇ ਲੱਗਣੇ ਆ।
ਉਹ ਤੈਨੂੰ ਤਾਂ 100 ਦੀ ਇੱਕ ਕਰਤੀ ਆ ਸੁੱਖ ਕਰਮਾਂ ਦੀ।
ਤੇ ਮੇਰੀ ਗੱਲ ਸੁਣ, ਹੁਣ ਵਾ ਮੈਂ ਚੱਲ ਜਾਣਾ, ਠੀਕ ਆ?
ਚੱਲ ਪੁੱਤ, ਰਾਤ ਰਹਿ, ਰਾਤ ਰਹੇਂਗੀ ਤੇ ਆਪਾਂ ਦੁੱਖ ਸੁੱਖ ਕਰਾਂਗੀਆਂ।
ਨਹੀਂ ਮੰਮੀ, ਮੇਰੀ ਗੱਲ ਸੁਣ, ਮੈਂ ਮੁੰਡਾ ਇਕੱਲਾ ਨਹੀਂ ਕਦੀ ਉਹਦੇ ਸਿਰ ਤੇ ਨਹੀਂ ਛੱਡਿਆ ਵੇ, ਮੈਨੂੰ ਤਾਂ ਪਤਾ ਵਾ ਉਹ ਧਿਆਨ ਨਹੀਂ ਦਿੰਦਾ, ਕਿਹੜੇ ਵੇਲੇ ਕਿੱਧਰ ਨੂੰ ਨਿਕਲ ਜਾਂਦਾ ਵਾ। ਤੇ ਮੈਂ ਇਦਾਂ ਕਰਦੀ, ਹੁਣ ਮੈਂ ਚੱਲ ਜਾਂਦੀ ਆ ਤੇ ਅੱਜ ਇਹ ਨਾਲੇ ਦਵਾਈ ਲੈ ਕੇ ਆਉਂਦੇ ਆ ਨਾ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪੁੱਛ ਲਈ ਵੀ ਡਾਕਟਰ ਇਹਨਾਂ ਨੂੰ ਕੀ ਕਹਿੰਦਾ ਵਾ। ਤੇ ਮੈਂ ਹੁਣ ਪਰਸੋਂ ਨੂੰ ਆਉਂਗੀ, ਹਾਂ, ਤੇ ਮੇਰਾ ਪਿੰਡ ਮੈਂ ਝੱਟ ਆ ਜਾਣਾ, ਤੈਨੂੰ ਪਤਾ ਹੀ ਆ, ਠੀਕ ਆ ਨਾ?
ਅੱਛਾ। ਆ ਚੱਲ ਵੇਖ ਲੈ, ਮਰਜ਼ੀ ਆ ਤੇਰੀ ਹੁਣ।
ਆਹੋ, ਤੇ ਬਾਕੀ ਇਹ ਹੀ ਓ, ਹੁਣ ਇਹਨਾਂ ਦੀ ਇੱਕ ਵਾਰੀ ਪੁੱਛ ਲਈ ਵੀ ਇਹਨਾਂ ਨੂੰ ਕੀ ਡਾਕਟਰ ਨੇ ਸਲਾਹ ਦਿੱਤੀ ਆ, ਨਹੀਂ ਤੇ ਬਾਅਦ ਚ ਮੈਂ ਆਪਣੀ ਸਲਾਹ ਹੁਣ ਚਲਾਉਣੀ ਆ।
ਅੱਛਾ ਠੀਕ ਆ, ਆਉਂਦੇ ਫਿਰ ਪੁੱਛਦੀ ਆ ਕੀ ਆਂਦਾ ਡਾਕਟਰ।
ਠੀਕ ਆ। ਆਹੋ ਆਹੋ, ਤੇ ਅੱਜ ਮੈਨੂੰ ਜਾ ਲੈਣ ਦੇ, ਹੁਣ ਹਨੇਰਾ ਚ ਹੋਣ ਡਿਆ ਵਾ।
ਹਾਂ, ਅੱਛਾ ਠੀਕ ਆ।
ਠੀਕ ਆ।
ਚੱਲ ਪਰਸੋਂ ਨੂੰ ਆ ਜਾਈਂ ਫਿਰ ਤੂੰ।
ਚੰਗਾ ਮੰਮੀ ਫਿਰ ਹੈਂ।
ਚੱਲ ਚੰਗਾ ਫਿਰ।
ਆਹੋ, ਤੇ ਚੱਲ ਹੁਣ ਤੁਸੀਂ ਨਾ ਮੈਨੂੰ ਦੱਸ ਦਈ ਕੀ ਡਾਕਟਰ ਨੇ ਇਹਨਾਂ ਨੂੰ ਦੱਸਿਆ ਵਾ, ਠੀਕ ਆ? ਆਹੋ, ਚੰਗਾ ਫਿਰ ਹੁਣ ਮੈਂ ਚੱਲੀ ਆ।
ਅੱਛਾ ਠੀਕ ਆ। ਚੰਗਾ ਚੰਗਾ, ਚੱਲ ਧਿਆਨ ਨਾਲ ਜਾਵੀਂ।
ਕੋਈ ਨਹੀਂ, ਮੈਂ ਧਿਆਨ ਨਾਲ ਜਾ ਕੇ ਫੋਨ ਕਰ ਦਾਂਗੀ ਮੈਂ।
ਆਹੋ। ਹਜੇ ਸਿੱਧਾ ਆਏ ਨੀ ਗੇ, ਪਤਾ ਨੀ ਕੀ ਗੱਲ ਆ, ਇੰਨਾ ਟਾਈਮ ਇਹਨਾਂ ਨੇ ਲਾਤਾ, ਡਾਕਟਰ ਟੱਕਰਿਆ ਕਿ ਨਹੀਂ ਟੱਕਰਿਆ ਇਹਨਾਂ ਨੂੰ? ਮੈਂ ਤਾਂ ਕਦੋਂ ਦੀ ਉਡੀਕਣ ਡਈ ਇਹਨਾਂ ਨੂੰ ਕਿਤੇ। ਆ ਗਏ ਆ?
ਹਾਂ, ਆ ਗਏ ਮੰਮੀ।
ਕਿੰਨਾ ਹਨੇਰਾ ਕਰਤਾ।
ਉਹ ਕੋਈ ਨਹੀਂ ਫਿਰ।
ਭੀੜ ਬੜੀ ਮੰਮੀ ਡਾਕਟਰ ਕੋਲ।
ਲੇਟ ਹੋ ਗਿਆ ਨਾ ਫਿਰ, ਭੀੜ ਜ਼ਿਆਦਾ ਹੋਣ ਕਰਕੇ ਥੋੜਾ ਟਾਈਮ ਲੱਗ ਗਿਆ।
ਹਾਂ, ਤੇ ਕੀ ਆਂਦਾ ਫਿਰ ਡਾਕਟਰ?
ਆ ਜਾਓ, ਆ ਜਾਓ ਅੰਦਰ, ਬਹਿ ਕੇ ਗੱਲ ਕਰਦੇ ਆ।